ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫੀ ਚਾਹੁੰਦਾ, ਤੁਹਾਡੇ ਕੋਲ ਲੇਟ ਹੋ ਗਏ। ਅੱਜ ਸਵੇਰੇ ਰਮਦਾਸ ਇਲਾਕੇ ਵਿੱਚ ਅਜਨਾਲੇ ਦੇ ਨਾਲ ਤਕਰੀਬਨ ਸੱਤਰ ਪਿੰਡ ਡੁੱਬ ਗਏ। ਰਾਤ ਨੂੰ ਪਤਾ ਲੱਗਿਆ, ਫਿਰ ਮੈਂ ਸਵੇਰੇ ਇੰਤਜ਼ਾਮ ਕੀਤਾ, ਉੱਥੇ ਕਿਸ਼ਤੀਆਂ ਦਾ ਵੀ ਇੰਤਜ਼ਾਮ ਕੀਤਾ, ਪਾਣੀ ਦਾ ਇੰਤਜ਼ਾਮ ਕੀਤਾ, ਪੀਣ ਵਾਲੇ ਦਾ, ਫਿਰ ਦੂਜੇ ਚਾਰੇ ਦਾ ਇੰਤਜ਼ਾਮ ਕਰਕੇ ਸੋ ਉੱਥੇ ਮੈਨੂੰ ਜਾਣਾ ਪਿਆ ਤੇ ਜਿਹਦੇ ਕਰਕੇ ਮੈਂ ਲੇਟ ਹੋਇਆ। ਮੈਂ ਤਾਂ ਉੱਥੇ ਮੈਂ ਤਾਂ ਜੱਜ ਗਿਆ। ਦੇਖੋ, ਜਦੋਂ ਔਖਾ ਸਮਾਂ ਆਉਂਦਾ ਨਾ, ਉਦੋਂ ਹੀ ਪਤਾ ਲੱਗਦਾ ਕਿਹੜੇ ਆਪਣੇ ਆ, ਕਿਹੜੇ ਪਰਾਏ ਆ। ਆਪਾਂ ਸਾਰਿਆਂ ਨੇ ਝਾੜੂ ਵਾਲਿਆਂ ਨੂੰ ਵੋਟਾਂ ਪਾਈਆਂ, ਕੇਜਰੀਵਾਲ ਨੂੰ ਬਣਾਤਾ ਮੁੱਖ ਮੰਤਰੀ। ਅੱਜ ਹੈ ਕੀ ਹਾਲਾਤ? ਸਾਰਾ ਪੰਜਾਬ ਡੁੱਬਿਆ ਪਿਆ ਆ। ਮੁੱਖ ਮੰਤਰੀ ਤਾਮਿਲਨਾਡੂ ਆਪਣੀ ਘਰਵਾਲੀ ਨਾਲ ਸੈਰ ਕਰ ਰਿਹਾ ਸੀ, ਹੁਣ ਕੱਲ ਆਇਆ। ਦੇਖੋ ਟਿਚਰਾਂ ਕਿੰਨੀਆਂ ਕਰਦਾ ਹੈ। ਆ ਕੇ ਕੀ ਕਿਹਾ? ਲੋਕਾਂ ਕੋਲੇ ਗਿਆ, ਕਹਿੰਦਾ ਜੀ ਮੈਂ ਆਪਣਾ ਹੈਲੀਕਾਪਟਰ ਛੱਡ ਕੇ ਜਾ ਰਿਹਾ, ਆਹ ਸੰਭਾਲੂਗਾ ਸਾਰਾ ਕੰਮ। ਹੁਣ ਹੈਲੀਕਾਪਟਰ ਸੰਭਾਲੂਗਾ ਸਾਰਾ ਕੁਝ? ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਲੋੜ ਹੈ, ਲੋਕਾਂ ਨੂੰ ਕਿਸ਼ਤੀਆਂ ਤੇ ਲਿਆਉਣ ਦੀ, ਬਾਹਰ ਕੱਢਣ ਦੀ ਲੋੜ ਹੈ, ਲੋਕਾਂ ਨੂੰ ਟਰੈਕਟਰਾਂ ਟਰਾਲੀਆਂ ਦੇ ਭਰੇ ਮਿੱਟੀ ਦੀ ਲੋੜ ਹੈ ਜਿਹਨਾਂ ਬੰਦ ਬਣ ਸਕਣ, ਜੇਸੀਬੀ ਦੀ ਲੋੜ ਹੈ। ਇਹਨੂੰ ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ। ਮੈਂ ਰਮਦਾਸ ਵੀ ਹੁਣ ਜਾ ਕੇ ਆਇਆ, ਕੋਈ ਸਰਕਾਰ ਦਾ ਨੁਮਾਇੰਦਾ ਅਫਸਰ ਕੋਈ ਨਹੀਂ, ਜਨਤਾ ਆਪ ਇਕੱਠਾ ਕਰਕੇ ਸਮਾਨ ਆਪ ਇਕੱਠਾ ਕਰ ਰਹੀ ਹੈ, ਜਿਹੜੀ ਜ਼ਿੰਮੇਵਾਰੀ ਸਰਕਾਰ ਦੀ ਹੈ। ਇਹ ਤੋਂ ਨਿਕੰਮਾ ਨਲਾਇਕ ਮੁੱਖ ਮੰਤਰੀ ਕਿਤੇ ਮਿਲ ਸਕਦਾ? ਇਸ ਕਰਕੇ ਮੈਂ ਤੁਹਾਨੂੰ ਆਹੀ ਬੇਨਤੀ ਕਰਦਾ, ਤਜਰਬੇ ਕਰਨੇ ਛੱਡ ਦਿਓ। ਆ ਜਿੰਨੀ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਆ ਝਾੜੂ ਵਾਲੇ ਆ, ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਤੁਹਾਡਾ ਦੁੱਖ ਦੂਰ ਕਰਨ ਵਾਸਤੇ ਨਹੀਂ ਆਉਂਦੇ। ਆ ਤੁਹਾਡੀ ਪਾਰਟੀ ਆ ਅਕਾਲੀ ਦਲ, ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਬਣਾਈ ਕੁਰਬਾਨੀ ਵਾਲੀ ਪਾਰਟੀ ਹੈ। ਇਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਵੀ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਤੇ ਆਜ਼ਾਦੀ ਦੇ ਬਾਅਦ ਵੀ ਜੋ ਵੀ ਕਿਸੇ ਲੋੜ ਪਈ ਗਰੀਬ ਨੂੰ, ਕਿਸਾਨ ਨੂੰ, ਫੈਸਲੇ ਅਕਾਲੀ ਦਲ ਦੇ ਹੀ ਰਹੇ ਹੈ। ਆ ਤੁਹਾਡੇ ਬੰਬੀਆਂ ਦੇ ਬਿੱਲ ਮਾਫ ਕੀਤੇ, ਤੁਹਾਨੂੰ ਬੰਬੀਆਂ ਦੇ ਕਨੈਕਸ਼ਨ ਦਿੱਤੇ, ਮੰਡੀਆਂ ਤੁਹਾਡੀ ਪਿੰਡਾਂ 'ਚ ਬਣਾਈਆਂ, ਐਮਐਸਪੀ ਲਿਆਂਦੀ, ਟਰੈਕਟਰ ਤੇ ਟੈਕਸ ਮਾਫ ਕੀਤਾ, ਮਾਮਲਾ ਮਾਫ ਕੀਤਾ, ਐਸਸੀ ਪਰਿਵਾਰਾਂ ਨੂੰ ਜਿਹੜੇ ਉਹਨਾਂ ਦੇ ਦੋ ਸੌ ਯੂਨਿਟ ਬਿਜਲੀ ਦੇ ਮਾਫ ਕੀਤੇ, ਐਸਸੀ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ। ਆ ਆਟਾ ਦਾ ਨੀਲੇ ਕਾਰਡ ਬਣਾ ਕੇ ਆਟਾ ਦਾਲ ਦੀ ਸਕੀਮ, ਸ਼ਗਨ ਸਕੀਮ, ਸਾਰੀਆਂ ਸਕੀਮਾਂ ਹੀ ਅਕਾਲੀ ਦਲ ਦੀਆਂ ਜਿਹੜੀਆਂ ਹੁਣ ਬੰਦ ਹੋਈਆਂ ਪਈਆਂ। ਆ ਕੱਲੇ ਲਾਰੇ ਲਾਉਣੇ ਆਉਂਦੇ ਆ ਇਹਨਾਂ ਨੂੰ, ਝੂਠ ਬੋਲਣਾ ਆਉਂਦਾ ਹੈ। ਇਹ ਜੇ ਆ ਕੇ ਵਾਅਦੇ ਕਰਨਗੇ, ਇਹ ਜਿਹੀਆਂ ਗਰੰਟੀਆਂ ਦੇ ਕਾਗਜ਼ ਭਰਾਉਣਗੇ, ਆਪਾਂ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ ਤੇ ਫਿਰ ਪੰਜ ਸਾਲ ਖਰਾਬ ਹੋ ਜਾਂਦੇ। ਹੁਣ ਤਾਂ ਜਮਾਂ ਹੀ ਪੰਜਾਬ ਤਬਾਹ ਕਰ ਦਿੱਤਾ। ਅੱਜ ਨਸ਼ਾ ਘਰ ਘਰ ਹੈ। ਮੈਂ ਅਫਸਰਾਂ ਨੂੰ ਪੁੱਛਿਆ ਕਿ ਨਸ਼ਾ ਇੰਨਾ ਘਰ ਘਰ ਕਿਉਂ ਹੈ? ਮੈਨੂੰ ਐਸਐਸਪੀ ਕਹਿੰਦਾ ਜੀ ਅਸੀਂ ਜਿਹਨੂੰ ਫੜਦੇ ਆ ਨਸ਼ੇ ਵਾਲੇ ਨੂੰ, ਆ ਝਾੜੂ ਵਾਲੇ ਦੇ ਐਮਐਲਏ ਤੇ ਹਲਕਾ ਚਾਰਜ ਨੂੰ ਛੁਡਾ ਦਿੰਦੇ ਆ।
ਕਿਉਂਕਿ ਇਹ ਮਹੀਨਾ ਲੈਂਦੇ ਆ, ਕੋਈ ਪੰਜ ਲੱਖ ਰੁਪਏ ਲੈ ਰਿਹਾ, ਕੋਈ ਦਸ ਲੱਖ ਰੁਪਏ ਮਹੀਨਾ ਲੈ ਰਿਹਾ ਇਹਨਾਂ ਤੋਂ ਨਸ਼ੇ ਵੇਚਣ ਵਾਲੇ ਤੋਂ। ਕਿਵੇਂ ਬਚੂਗਾ ਪੰਜਾਬ? ਆਪਣੀ ਪਾਰਟੀ ਆਪਣੀ ਹੁੰਦੀ ਹੈ। ਅਸੀਂ ਜਿਉਣਾ ਮਰਨਾ ਇੱਥੇ ਹੈ, ਰਹਿਣਾ ਇੱਥੇ ਹੈ। ਅੱਜ ਇੱਥੇ ਇਕੱਲਾ ਐਸ਼ ਕਰਨ ਵਾਸਤੇ ਆਉਂਦੇ ਆ। ਇਸ ਕਰਕੇ ਤਰਨ ਤਾਰਨ ਵਾਲਿਓ, ਤੁਹਾਡੇ ਤੇ ਸਾਰਾ ਪੰਜਾਬ ਦੀ ਨਿਗਾਹ, ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ। ਜੇ ਤੁਸੀਂ ਇਹ ਪਾਰਲੀਮੈਂਟ ਅਸੈਂਬਲੀ ਇਲੈਕਸ਼ਨ ਬਾਈ ਇਲੈਕਸ਼ਨ ਵਿੱਚ ਬੀਬੀ ਜੀ ਨੂੰ ਜਿਤਾ ਦਿਓ, ਇੱਥੋਂ ਹੀ ਤੂਫਾਨ ਖੜਾ ਕਰ ਦਾਂਗੇ ਤੇ ਆ ਝਾੜੂ ਵਾਲੇ ਤੇ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਪੰਜਾਬ ਦਾ ਬਾਰਡਰ ਟਪਾ ਦਾਂਗੇ, ਤਾਂ ਆਪਾਂ ਬਚਾਂਗੇ। ਨਾਲੇ ਬੀਬੀ ਕੀ ਮੁਕਾਬਲਾ ਦੱਸੋ, ਕੈਂਡੀਡੇਟ 'ਚ ਕੀ ਮੁਕਾਬਲਾ ਹੈ? ਬੀਬੀ ਰੰਧਾਵਾ ਜੀ ਪ੍ਰਿੰਸੀਪਲ, ਧਰਮੀ ਫੌਜੀ ਦਾ ਪਰਿਵਾਰ ਹੈ, ਇਹਨਾਂ ਦੇ ਧਰਮ ਇਹਨਾਂ ਦੇ ਘਰ ਵਾਲੇ ਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਫੌਜ ਛੱਡ ਕੇ ਆ ਗਏ। ਇਹ ਤੋਂ ਵੱਡੀ ਕੁਰਬਾਨੀ ਕੀ ਹੈ? ਤੇ ਦੂਜੇ ਪਾਸੇ ਮੈਂ ਨਾਂ ਨਹੀਂ ਲੈਣਾ ਚਾਹਣਾ, ਉਹ ਗੱਦਾਰ ਜਿਹੜਾ ਪਾਰਟੀ ਦੇ ਪਿੱਠ ਤੇ ਛੁਰਾ ਮਾਰ ਗਿਆ ਦੋ ਪਿੱਛੇ, ਦੋ ਜਿਪਸੀਆਂ ਪਿੱਛੇ। ਐ ਜੇ ਲੋਕ ਬਾਂਹ ਨਹੀਂ ਫੜਦੇ, ਆ ਸਾਰੇ ਠੱਗ ਹੁੰਦੇ ਆ। ਇਸ ਕਰਕੇ ਹਰ ਕਿਸਾਨ, ਗਰੀਬ, ਮਜ਼ਦੂਰ ਨੂੰ ਮੈਂ ਬੇਨਤੀ ਕਰਦਾ, ਆਪਣੀ ਮਾਂ ਪਾਰਟੀ ਨੂੰ ਤਗੜਾ ਕਰੋ ਤੇ ਬਚ ਜਾਂਗੇ। ਨਹੀਂ ਜਦੋਂ ਪਾਣੀ ਉੱਤੋਂ ਹੀ ਟੱਪ ਗਿਆ ਫਿਰ ਬਹੁਤ ਔਖਾ ਹੋ ਜਾਣਾ, ਬਹੁਤ ਪਿੱਛੇ ਚਲੇ ਜਾਵਾਂਗੇ। ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।